ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਅੱਜ ਇੱਕ ਬਹੁਤ ਘੈਂਟ ਚੀਜ਼ ਲੈ ਕੇ ਆ ਰਿਹਾ ਆ, ਗੱਡੀ ਦਿਖਾਉਣ ਲੱਗਿਆ। ਜੇ ਮੈਂ ਭਾਅ ਦੱਸਦਾ ਇਹਦਾ ਤੇ ਤੁਸੀਂ ਹੁਣੇ ਲੈ ਜਾਣੀ ਹੈ, ਵੀਡੀਓ ਪਾਉਣ ਦੇ 5 ਮਿੰਟ 6 ਮਿੰਟ ਦੇ ਬਾਅਦ ਹੀ ਲੈ ਜਾਣੀ ਹੈ ਤੁਸੀਂ। ਤੇ ਬਾਈ ਕਰਨਾ ਹੀ ਦੱਸੀ ਯਾਰ, ਕੀ ਗੱਡੀ 'ਚ ਖਾਸੀਅਤ ਕੀ ਆਪਣੀ? ਚਲਦੀ ਹਾਲ 'ਚ?
ਬਿਲਕੁਲ ਵੀਰੇ, ਚਲਦੀ ਹੈ।
ਸਹੀ ਚਲਦੀ ਹੈ?
ਬਿਲਕੁਲ ਵਧੀਆ, ਸਹੀ ਚੱਲਦੀ ਹੈ।
ਗੈਸ ਤੇ ਹੈ?
ਗੈਸ ਤੇ ਵੀ ਹੈ, ਪੈਟਰੋਲ ਤੇ ਵੀ ਹੈ।
ਗੈਸ ਤੇ ਗੱਡੀ ਹੈ ਤੇ ਪੈਟਰੋਲ ਤੇ ਵੀ ਹੈ?
ਬਿਲਕੁਲ।
ਆਟੋਮੈਟਿਕ ਕਿਤੇ ਭੈਣ ਚੋ ਰੇਂਜ ਰੋਵਰ ਤਾਂ ਨਹੀਂ ਲਿਆਂਦੇ। ਤੇ ਬਾਈ ਚਲਦੀ ਹਾਲਤ 'ਚ ਹੈ, ਕੰਡੀਸ਼ਨ ਜਮਾ, ਇੰਜਨ ਉਂਜਨ ਸੈੱਟ ਪਿਆ ਹੈ।
ਇਹ ਤਾਂ ਨਾ ਕਾਫੀ ਦਿਨ ਹੋ ਗਏ ਇੱਥੇ ਬਾਹਰ ਖੜੀ ਹੈ।
ਹਾਂ।
ਤੇ ਤਾਂ ਕਰਕੇ ਧੂੜ ਮਿੱਟੀ ਕਰਕੇ ਐਵੇਂ ਹੋਈ ਪਈ ਲਾ।
ਆ ਧੂੜ ਮਿੱਟੀ ਕਰਕੇ ਤਾਂ ਆਪਾਂ ਲਵਾ ਲੈਣੀ ਹੈ। ਤੇ ਪੁਲਿਸ ਵਾਲੇ ਦੀ ਗੱਡੀ ਬਾਈ ਸਾਰੀ ਵਧੀਆ ਕੰਡੀਸ਼ਨ 'ਚ ਪਈ ਹੈ, ਸ਼ੀਸ਼ੇ ਸ਼ੂਸ਼ੇ ਜਮਾਂ ਟੁੱਟੇ ਹੋਏਗੇ ਤੇ ਮਾੜੀ ਮੋਟੀ ਸਫਾਈ ਕਰਨ ਵਾਲੀ ਹੈ ਗੱਡੀ ਨੂੰ।
ਹਾਂਜੀ, ਬਿਲਕੁਲ ਓਕੇ ਆ ਵੀਰੇ।
ਉਹ ਪਿੱਛੇ ਆ ਕੈਂਟਰ ਟਾਈਪ ਬਣਾਈ ਹੋਈ ਹੈ, ਆਪਾਂ ਸਮਾਨ ਸਮੂਨ ਲਿਆਉਣ ਵਾਸਤੇ ਰੱਖੀ ਸੀਗੀ।
ਹਾਂਜੀ, ਤੇ ਉਦੋਂ ਰੱਖੀ ਸੀ, ਹੁਣ ਉਹ ਮੰਡੀ ਮੁੰਡੀ ਜਾਂਦੇ ਸੀ ਯਾਰ, ਹੁਣ ਲੋੜ ਨਹੀਂ ਪੈਂਦੀ, ਤਾਂ ਕਰਕੇ ਫ੍ਰੀ ਖੜੀ ਹੈ।
ਤੇ ਹਾਂ, ਤੇ ਲੈ PB 13, ਇਹ ਲੋਕਲ ਨੰਬਰ ਹੈ ਬਾਈ ਇੱਥੋਂ ਦਾ?
ਬਿਲਕੁਲ ਬਿਲਕੁਲ।
ਅਰਨੀ ਵਾਲਾ ਦਾ ਲੋਕਲ ਨੰਬਰ ਹੈ। ਬਾਈ ਦਾ ਨੰਬਰ ਮੈਂ ਸਕਰੀਨ ਤੇ ਪਾ ਦੂੰਗਾ। ਤੇ ਬਾਈ ਕਿੰਨੇ ਦੀ ਦੇ ਦਾਂਗੇ?
ਇਹ ਆਪਾਂ ਵੀਰੇ ਇਹਦਾ ਰੁਪਈਆ ਲੈਣਾ 27000 ਬਸ, ਸਿਰਫ ਹੀ 27000।
ਸਿਰਫ ਹੀ ਭੈਣ 27,000 ਤਾਂ ਯਾਰ ਕਬਾੜੀਏ 'ਚ ਆਪਾਂ ਲੋਹੇ ਨੂੰ ਦੇ ਦਾਂਗੇ ਹੈ।
ਨਹੀਂ ਨਹੀਂ, ਜ਼ਰੂਰੀ ਆਪਾਂ ਕਬਾੜ ਵਾਲੇ ਨੂੰ ਦੇਣੀ ਹੈ, ਕੋਈ ਭਰਾ ਆਪਣਾ ਚਲਾ ਲੂਗਾ।
ਤੇ ਚੱਲਦੀ ਹੈ ਇਹਦਾ। ਲੈ ਬਾਈ ਇੰਜਨ ਜਮਾ, ਬੈਟਰੀ ਬੂਟਰੀ ਓਕੇ ਪਿਆ, ਜਮਾ ਸੈੱਟ ਹੈ, 27,000 'ਚ ਦੇ ਦਾਂਗੇ। ਹੋਰ ਦੱਸ ਵੀਰੇ ਹੋਰ।
ਬਸ।
ਤੇ ਬਾਈ ਬਾਈ ਦਾ ਕੰਟੈਕਟ ਨੰਬਰ ਦੱਸਦਾ ਮੈਂ, ਤੇ ਇਹ ਗੱਡੀ ਕਿਸੇ ਨੇ ਲੈਣੀ ਹੋਵੇ ਜਲਦੀ ਜਲਦੀ ਵੀਡੀਓ ਪਾਉਣ ਤੋਂ ਬਾਅਦ ਕੰਟੈਕਟ ਕਰ ਲਿਓ। 27,000 ਚ ਚਲਦੀ ਹਾਲ 'ਚ ਜਾ ਕੇ ਦੇਖ ਸਕਦੇ।